ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ ਬਠਿੰਡਾ, ਆਦਰਸ਼ ਨਗਰ, ਗਲੀ ਨੰਬਰ ਇਕੱਤੀ ਤੇ ਗੋਨਿਆਣਾ ਰੋਡ ਤੇ ਆ ਗਿਆ ਇਹ ਨਗਰ। ਇਕੱਤੀ ਨੰਬਰ ਗਲੀ 'ਚ ਬਾਈ ਦਾ ਮਕਾਨ ਆ। ਘਰੇਲੂ ਸੱਜਣਾ, ਕੋਈ ਵਪਾਰ ਦਾ ਕੰਮ ਨਹੀਂ, ਸਾਰੇ ਹੀ ਪਸ਼ੂ ਤੁਹਾਨੂੰ ਬਾਈ ਕਹਿੰਦਾ ਸੇਲ ਕਰਨਾ। ਇੱਕ ਨੀਲੀ ਰਾਵੀ ਦੀ ਮੱਝ ਆ ਗਈ, ਇੱਕ ਨੀਲੀ ਦਾ ਕੱਟਾ ਆ ਗਿਆ ਚੰਗੇ ਰਿਕਾਰਡ ਵਾਲਾ, ਤੇ ਇੱਕ ਸੱਜਣੋ ਵੇਰਕਾ ਦੇ ਸੀਮਨ ਦੀ ਵੱਛੀ ਆ, ਉਹਦਾ ਮਹੀਨਾ ਪੈਂਡਿੰਗ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾ ਦੂੰਗਾ, ਤੇ ਰੇਟ ਨਾ ਸੱਜਣੋ ਬਾਈ ਤੋਂ ਮੈਂ ਬਿਲਕੁਲ ਫਿਕਸ ਰੇਟ ਹੀ ਕਰਾ ਕੇ ਜਾਣੇ ਆ, ਉਹਦੇ 'ਚ ਜ਼ਿਆਦਾ ਅੰਤਰ ਨਹੀਂ ਹੋਊਗਾ। ਤੇ ਬਾਕੀ ਗੱਲਬਾਤ ਬਾਈ ਦੱਸ ਦੂਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ। ਆ ਜਾ ਇੱਧਰਲੇ ਬੰਨੇ ਨਾਲ, ਤੇਰੇ ਆਉਣ ਨਾਲ ਲਾਈਟ ਵੀ ਆ ਗਈ ਯਾਰ ਨਾਲ ਦੀ ਨਾਲ।
ਹਾਂ, ਚੜ੍ਹਦੀ ਕਲਾ। ਠੀਕ ਹੈ, ਠੀਕ ਹੈ, ਵਧੀਆ ਵਧੀਆ ਬਈ।
ਹੋਰ ਕਿਵੇਂ ਆ? ਠੀਕ ਠਾਕ ਆ?
ਹਾਂ ਵਧੀਆ, ਘਰ ਪਰਿਵਾਰ।
ਆਪਣਾ ਕਿਹੜੇ ਬੰਨੇ ਆ ਗਿਆ ਘਰ ਬਾਈ ਇਹ?
ਇਹ ਬਈ ਆਪਣਾ ਹੈਗਾ ਆਦਰਸ਼ ਨਗਰ ਇਕੱਤੀ ਨੰਬਰ ਗਲੀ, ਠੀਕ ਹੈ, ਇਧਰੋਂ ਮੇਨ ਰੋਡ ਵੱਜਦਾ ਗੋਨਿਆਣਾ ਰੋਡ, ਬਠਿੰਡੇ 'ਚ ਹੀ ਪੈਂਦਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਬਠਿੰਡੇ ਦੇ ਵਿੱਚ ਹੀ ਆ ਗਏ।
ਹਾਂਜੀ ਵੀਰੇ,
ਕਿੰਨੀ ਕੁ ਬਾਹਰ ਆ ਗਿਆ ਬਠਿੰਡੇ ਤੋਂ ਜੇ ਗੱਲ ਕਰ ਲਈਏ?
ਬਠਿੰਡੇ ਤੋਂ ਬਸ ਪੰਜ ਛੇ ਕਿਲੋਮੀਟਰ ਹੀ ਆ ਬਸ।
ਪੰਜ ਚਾਰ ਕਿਲੋਮੀਟਰ ਹੀ। ਠੀਕ ਹੈਗਾ, ਠੀਕ ਹੈ ਗੱਲ।
ਹਾਂ, ਝੀਲਾਂ ਟੱਪ ਕੇ ਆਦਰਸ਼ ਨਗਰ ਆ ਜਾਂਦਾ।
ਝੀਲਾਂ ਟੱਪਣ ਸਾਰੀ ਆ ਨਾ, ਝੀਲਾਂ ਦਾ ਮੇਰਾ ਖਿਆਲ ਆ ਹਰੇਕ ਨੂੰ ਹੀ ਪਤਾ ਨਾ।
ਹਾਂ, ਥਰਮਲ ਦਾ।
ਠੀਕ ਹੈ ਗੱਲ। ਨੰਬਰ ਵੀ ਬੋਲ ਦਿਓ ਬਾਈ।
ਹਾਂ, ਪੂਰਾ ਸੱਤ ਸੌ, ਪੂਰਾ ਨੌ ਸੌ, ਸਤਵੰਜਾ ਜ਼ੀਰੋ ਸੱਤ।
ਨੰਬਰ ਵੀ ਵੀ ਆਈ ਪੀ ਆ ਬਾਈ ਦਾ, ਯਾਦ ਵੀ ਤੁਹਾਡੇ ਰਹਿ ਜਾਊਗਾ। ਤੇ ਸ਼ੁਰੂਆਤ ਕਰੀ ਇੱਥੋਂ ਕਰਾਂਗੇ, ਆਹ ਕੱਟੇ ਤੋਂ। ਪਹਿਲਾਂ ਇਹਦੀ ਕੁਆਲਿਟੀ ਚੈੱਕ ਕਰਾ ਦੇ ਯਾਰ, ਪਿਓਰ ਨੀਲੀ ਰਾਵੀ ਦਾ ਕੱਟਾ ਆ ਗਿਆ। ਤੇ ਬਾਕੀ ਆਹ ਟੇਢਾ ਕੱਟ ਚੈੱਕ ਕਰ ਸਕਦੇ ਹੋ। ਤੇ ਸੁਭਾਅ ਜਿਹੜਾ, ਸੁਭਾਅ ਦਾ ਬਾਈ ਕਹਿੰਦਾ ਠੰਡਾ ਸੀਲ ਆ, ਓਪਰਾ ਉਪਰਾ ਨਹੀਂ ਬਣਾਉਂਦਾ ਕਿਸੇ ਵੀ ਪੱਖ ਤੋਂ। ਇਹ ਇੱਥੋਂ ਇੱਥੋਂ ਚੈੱਕ ਕਰ ਸਕਦੇ ਹੋ। ਆਹ ਟੇਢਾ ਕੱਟ ਦਿਖਾ ਦੇ ਕਰੀ। ਇਹਦਾ ਉਮਰ ਬਾਈ ਕਿੰਨੀ ਕਹਿਦੀ?
ਬਈ ਦੋ ਦੰਦ ਹੈ ਵੀ, ਦੋ ਸਵਾ ਦੋ ਸਾਲ ਦਾ ਹਲੇ।
ਸੁਭਾਅ ਦਾ ਬਹੁਤ ਠੰਡਾ ਨਾ।
ਹਾਂ ਬਈ,
ਆ ਸੁਭਾਅ ਦਾ ਦਿਖਾ ਦੀ ਕਰੀ, ਉਹ ਸੁਭਾਅ ਦਾ ਬੜਾ ਠੰਡਾ ਆ ਗਿਆ, ਆ ਗਿਆ ਪਿਓਰ ਨੀਲੀ ਚ, ਟੇਢੇ ਕੱਟ ਚ ਆ ਗਿਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਨੀਲੀ ਰਾਵੀ ਦੀਆਂ।
ਹਾਂ ਬਈ।
ਤੇ ਇੱਕ ਜੇ ਗੱਲਬਾਤ ਕਰ ਲਈ ਨਾ ਸੱਜਣੋ, ਇਹ ਖਾਸੀਅਤ ਆ ਵੀ ਜ਼ਿਆਦੇ ਨਾ ਇਹ ਕੋਈ ਆਪਾਂ ਜਿਵੇਂ ਕਹਿੰਦੇ ਚਾਰ ਚੂਰ ਪਾ ਕੇ ਹਨਾ, ਉੱਦਾਂ ਨਹੀਂ ਪਸ਼ੂ ਬਾਈ ਹਨਾ ਮੋਟਾ ਕਰਿਆ ਹੋਇਆ, ਫਿੱਟ ਫਿੱਟ ਜਾ ਆ ਗਿਆ।
ਨਹੀਂ, ਹਾਂ ਬਈ,
ਤੇ ਮੇਨ ਗੱਲ ਹੁੰਦੀ ਹੈ ਜਿਹੜੀ ਟੈਸਟੀਕਲ ਵਾਲੇ ਪੱਖ ਤੋਂ, ਉਹਦਾ ਬਿਲਕੁਲ ਪੱਧਰਾ ਤੇ ਬਿਲਕੁਲ ਸਾਫ਼ ਆ।
ਹੂੰ,
ਉਮਰ ਬਾਈ ਨੇ ਦੱਸੀ ਆ ਜਿਵੇਂ ਵੀ ਸਵਾ ਕੁ ਦੋ ਸਾਲ, ਢਾਈ ਸਾਲ ਦੇ ਗੇੜ ਆ।
ਹਾਂ ਬਈ, ਇੱਥੇ ਆ
ਦੋ ਦੰਦ ਬਾਈ ਕਹਿੰਦਾ ਹੋ ਗਿਆ ਇਹ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਬਈ ਸਤਾਰਾਂ ਤੋਂ ਅਠਾਰਾਂ ਲੀਟਰ।
ਆਪ ਕਿਹੜੇ ਸੀਮਨ ਦਾ ਇਹ?
ਇਹ ਬਈ ਅਲਬਖਸ਼ ਦਾ ਬੱਚਾ, ਆਲ ਇੰਡੀਆ ਚੈਂਪੀਅਨ ਜਿਹੜਾ ਰਿਹਾ, ਹਰੇਕ ਨੂੰ ਪਤਾ ਤੁਹਾਨੂੰ।
ਠੀਕ ਆ ਗੱਲ, ਨੀਲੀ ਰਾਵੀ ਦਾ ਲਬਖਸ਼ ਗਰੰਟੀ ਜੀ ਵਾਲਾ ਕੰਮ ਆ।
ਹਾਂ ਬਈ, ਜਿਹੜਾ ਇੱਧਰ। ਹਾਂ ਬਈ, ਗਰੰਟੀ ਆ।
ਕਿਤੇ ਮਹਾ ਭਰਾ ਐ ਕਹਿ ਦੇਣ ਵੀ ਲਬਖਸ਼ ਮਸ਼ਹੂਰ ਜਾ ਕਿਤੇ ਬਾਈ ਨੇ ਤਾਂ ਉਹਦਾ ਨਾਂ ਲੈ ਤਾ।
ਨਹੀਂ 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 ਵੀਰੇ, ਉਹਦਾ ਹੀ ਬੱਚਾ ਹੈਗਾ।
ਠੀਕ ਆ ਜੀ।
ਹਾਂਜੀ, ਠੀਕ।
ਆ ਤੋਰ ਬਾਈ ਖੋਲ ਕੇ ਇਹਨੂੰ। ਤੇ ਦੰਦਾਂ 'ਚ ਆ ਗਿਆ ਸੱਜਣੋ ਦੋ ਦੰਦ, ਤੇ ਕੱਟਾ ਬਹੁਤ ਸ਼ਾਨਦਾਰ ਕੁਆਲਿਟੀ 'ਚ ਆ, ਟੇਢੇ ਕੱਟ 'ਚ ਆ ਗਿਆ। ਆਪ ਜਿਵੇਂ ਬਾਈ ਨੇ ਦੱਸ ਹੀ ਦਿੱਤੀ ਦੀ ਡਿਟੇਲ ਵੀ, ਆਪ ਆ ਗਿਆ ਲਬਖਸ਼ ਦਾ। ਤੇ ਸ਼ਕੀਨ ਸ਼ਕੂਨ ਵੀ ਕੱਟਾ ਫੁੱਲ ਆ, ਤੇ ਸਿੰਗ ਵੀ ਮੋੜੀ ਵਗਿਆ ਜਾਂਦਾ ਨਾਲ ਹੀ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਥੱਲੇ ਦਾ ਬੜਾ ਪੱਧਰਾ ਕੱਟਾ, ਤੇ ਬਾਕੀ ਉਦਾਂ ਬਾਡੀ ਵਾਲੇ ਮਾਮਲੇ 'ਚ ਵੀ ਬਹੁਤ ਸੋਹਣਾ, ਤੇ ਜ਼ਿਆਦਾ ਨਾ ਓਵਰ ਮੋਟਾ ਨਹੀਂ ਹੈਗਾ, ਓਵਰ ਫੈਟ ਨਹੀਂ ਹੈਗੀ ਕੱਟੇ ਦੇ ਕਿਤੇ ਵੀ।
ਹਾਂ ਬਈ,
ਤੇ ਬਾਕੀ ਨਿਸ਼ਾਨੀਆਂ ਸਾਰੀਆਂ ਕਵਰ ਕਰਦਾ। ਪਿਓਰ ਨੀਲੀ ਰਾਵੀ 'ਚ ਆਪਾਂ ਇਹਨੂੰ ਗਿਣ ਸਕਦੇ ਹਾਂ ਵੀ ਪਿਓਰ ਨੀਲੀ 'ਚ ਆਉਂਦਾ ਕੱਟਾ। ਤੇ ਇੱਥੋਂ ਦਿਖਾਈ ਕਰੀ ਜੱਚਦਾ ਜੁੱਚਦਾ ਕਿੰਨਾ, ਉਹੀ ਗੱਲ ਆ, ਮੇਲਿਆਂ 'ਚ ਲਿਜਾਣ ਵਾਲਾ ਕੱਟਾ।
ਹਾਂ ਬਈ, ਪੂਰਾ ਸ਼ੌਕੀਨ ਆ, ਕੋਈ ਕਮੀ ਪੇਸ਼ੀ ਹੈ ਨਹੀਂ ਇਹਦੇ।
ਤੇ ਟੇਢੇ ਕੱਟ 'ਚ ਆ ਗਿਆ, ਇੱਕ ਵੀ ਕਮੀ ਨਹੀਂ। ਥੋੜਾ ਗਾਂਹ ਨੂੰ ਕਰੀ ਬਾਈ, ਇਹ ਇੱਥੇ ਜੇ ਖੜਾ ਲਾ।
ਹਾਂ
ਇਹ ਇੱਥੇ ਜੇ ਖੜਾ ਲਾ, ਇੱਥੋਂ ਦਿਖਾ ਦੀ ਗਰੀ ਮਾਰ ਕੇ ਕੈਮਰਾ ਐਨ ਸਮਾਰ ਕੇ।
ਹਾਂ, ਇਹਦੀ ਧੁੰਨ ਤੇ ਵੀ ਦਿਖਾ ਦਿਓ ਵੀਰੇ, ਪੂਰੇ ਉਹ ਕੱਟ ਹੈਗੇ ਆ, ਹਰੇਕ ਨਿਸ਼ਾਨੀ ਕਵਰ ਕਰਦਾ।
ਹਾਂ, ਫਿੱਟ ਫਿੱਟ ਆਉਂਦਾ ਜਮਾ ਐ ਨਾ।
ਹਾਂ ਬਈ।
ਤੇ ਬਾਕੀ ਫੀਟਿੰਗ ਜੀ ਵਾਲਾ ਆ ਗਿਆ ਜਿਆਦੇ, ਜਿਵੇਂ ਤੁਹਾਨੂੰ ਮੈਂ ਦੱਸਿਆ ਓਵਰ ਫੈਟ ਵਾਲਾ ਕੰਮ ਨਹੀਂ ਹੈ।
ਨਹੀਂ ਨਹੀਂ ਬਈ, ਉਵੇਂ ਨਹੀਂ ਹੈਗਾ।
ਘੁਮਾ ਦੇ ਬਾਈ ਕੇਰਾਂ ਹੋਰ ਐ ਇਹਨੂੰ ਘੁਮਾ ਦੇ ਇਹਨੂੰ। ਦੰਦਾਂ 'ਚ ਪਿਓਰ ਦੋ ਦੰਦ ਆ ਬਾਈ।
ਹਾਂ, ਦੋ ਦੰਦ ਆ ਬਈ।
ਤੇ ਮਾਦਰ ਦਾ ਦੁੱਧ ਸਤਾਰਾਂ ਅਠਾਰਾਂ ਕਿਲੋ।
ਹਾਂ ਬਈ।
ਇਹਦੀ ਮਾਦਰ ਖੜੀ ਆ ਇਸ ਟਾਈਮ ਆਪਣੇ ਕੋਲੇ ਜਾਂ ਕਿਸੇ ਹੋਰ ਸੱਜਣ ਕੋਲੇ ਆ?
ਹਾਂ ਵੀ, ਆਪਣੇ ਰਿਸ਼ਤੇਦਾਰੀ 'ਚ ਹੀ ਆ।
ਠੀਕ ਆ ਗੱਲ ਆ।
ਹਾਂਜੀ
ਲਿਆ ਬਾਈ, ਘੁਮਾ ਲਿਆ ਇੱਥੋਂ। ਇਹਦੀ ਮਾਦਰ ਵੀ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਦੇਖਣੀ ਆ ਨਾ, ਬਾਈ ਦੀ ਰਿਸ਼ਤੇਦਾਰੀ 'ਚ ਹੀ ਖੜੀ ਆ, ਚੈੱਕ ਉੱਥੋਂ ਕਰਾ ਦਾਂਗੇ, ਕਿਉਂਕਿ ਬਾਰਿਸ਼ ਆ, ਥੋੜੀ ਜਿਹੀ ਕਣੀਆਂ ਕੁਣੀਆਂ ਆ ਸਕਦੀਆਂ ਵੀਡੀਓ 'ਚ, ਉਦਾਂ ਦੀ ਐਡਜਸਟਮੈਂਟ ਕਰ ਲਿਓ। ਪਰ ਜਾਨਵਰ ਸੱਜਣੋ ਟੌਪ ਦੇ ਦਿਖਾ ਦੂੰਗਾ। ਇੱਕ ਮੱਝ ਦਿਖਾਵਾਂਗੇ ਨੀਲੀ ਦੀ ਇਹ ਤੋਂ ਬਾਅਦ, ਉਹ ਵੀ ਬਹੁਤ ਚੰਗੀ ਮੱਝ ਆ। ਤੇ ਬਾਕੀ ਕੱਟੇ 'ਚ ਕੁਆਲਿਟੀ ਹਰੇਕ ਹਰੇਕ ਪੱਖ ਤੋਂ ਸੌ ਦਾ ਸੌ ਆ ਗਿਆ ਤੇ ਫਿੱਟ ਫਿੱਟ ਆ ਜਮਾ। ਤੇ ਟੈਸਟੀਕਲਾਂ ਵਾਲੇ ਪੱਖ 'ਚ ਦਿਖਾ ਦੀ ਗਰੀ ਇੱਕ ਵਾਰੀ, ਬਿਲਕੁਲ ਪੱਧਰ ਹੈਗਾ, ਉਹ ਵਿੰਗੇ ਟੇਢੇ ਵਾਲਾ ਸੀਨ ਨਹੀਂ ਹੈਗਾ ਕਿਤੋਂ ਵੀ। ਤੇ ਕੱਦ ਵੀ ਸੋਹਣਾ ਕਰੀ ਜਾਂਦਾ। ਤੇ ਬਾਈ ਇਹਦਾ ਰੇਟ ਕੀ ਰਹੂਗਾ ਫਿਰ?
ਬਈ, ਇਹਦਾ ਰੇਟ ਅਗਲਾ ਆਪਾਂ ਕਹਿਣ ਨੂੰ ਕੋਸ਼ਿਸ਼ ਕਹੀ ਜਾਈਏ, ਚਾਹੇ ਇਹਦਾ ਪਚੱਤਰ ਕਹਿ ਦਈਏ, ਚਾਹੇ ਸੱਤਰ ਕਹਿ ਦਈਏ।
ਠੀਕ ਹੈ ਜੀ, ਜਿੰਨੇ ਮਰਜ਼ੀ ਮੰਗ ਲਾ, ਆਪਾਂ ਨੇ ਨਾ ਸੱਜਣਾ ਰੇਟ ਆ ਜਿਹੜਾ ਵੀਡੀਓ ਦੇ ਵਿੱਚ ਫਿਕਸ ਜਿਹੀ ਕਰਨਾ ਜਮੀ।
ਹਾਂ, ਬਸ ਜਿਹੜਾ ਲੈਣ ਦੇ ਰੇਟ ਹੈਗਾ।
ਜੇਬ 'ਚ ਕਿੰਨੇ ਪਾ ਲਾਂਗੇ ਜਮੀ?
ਹਾਂ, ਜਿਹਦਾ ਪੈਂਹਠ ਹਜ਼ਾਰ ਕਰਦੇ ਆ, ਉਹ ਚੋਂ ਜਿਹੜਾ ਭੈਣ ਭਾਈ ਦੂਰੋਂ ਨੇੜੋਂ ਚੱਲ ਕੇ ਆਊਗਾ, ਉਹਦਾ ਉਨਾ ਕੁ ਮਾਣ ਤਾਨ ਆਪਾਂ ਜ਼ਰੂਰ ਕਰ ਦਾਂਗੇ।
ਪੈਂਹਠ ਹਜ਼ਾਰ ਦਾ। ਠੀਕ ਆ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ ਵੀਰੇ।
ਲੈ ਸੱਜਣੋ, ਪੈਂਹਠ ਚੋਂ ਵੀ ਬਾਈ ਕਹਿੰਦਾ ਨਾ ਥੋੜਾ ਬੜਾ ਮਾਨਤਾਨ ਕਰ ਦਾਂਗੇ। ਤੇ ਕੱਟਾ ਬਹੁਤ ਚੰਗਾ। ਤੇ ਬਾਕੀ ਜਿਹੜਾ ਰੇਟ ਆ ਜਾਂ ਰੇਟ ਸੱਜਣੋ ਬਾਈ ਨੇ ਨਾ ਇਹਦਾ ਸਾਮ ਸਾਮ ਜੀ ਵਾਲੀ ਮੰਗਿਆ, ਕੋਈ ਉਹ ਨਹੀਂ ਆਪਾਂ ਤੁਹਾਨੂੰ ਕਹਿ ਸਕਦੇ ਵੀ ਯਾਰ ਹਨਾ ਬਾਈ ਨੇ ਕੋਈ ਪੈਂਹਠ ਹਜ਼ਾਰ ਇਹਦਾ ਬਾਹਲਾ ਜ਼ਿਆਦਾ ਰੇਟ ਮੰਗ ਲਿਆ, ਕਿਉਂਕਿ ਸਾਮ ਸਾਮ ਵਾਲਾ ਰੇਟ ਮੰਗਿਆ।
ਹਾਂ ਵੀਰੇ। ਹੂੰ
ਜਿਵੇਂ ਤੁਹਾਨੂੰ ਦੱਸਿਆ ਮੈਂ, ਪੱਧਰਾ ਹਰੇਕ ਪੱਖ ਤੋਂ ਆ ਗਿਆ, ਟੈਸਟੀਕਲ ਵਾਲੇ ਪੱਖ ਤੋਂ ਪਛਾਣ ਨੂੰ ਆਉਂਦੇ ਆ ਟੈਸਟੀਕਲ। ਤੇ ਇਧਰਲੇ ਬੰਨੋਂ ਗਹਿਰੀ ਕੇਰਾਂ ਹੋਰ ਦਿਖਾ ਦੇ ਯਾਰ, ਜਿਵੇਂ ਕਿਸੇ ਸੱਜਣ ਨੇ ਬਰੀਡ ਤੇ ਕੰਮ ਕਰਨਾ।
ਹਾਂ
ਫਾਦਰ ਸਾਈਡ ਤੋਂ ਆ ਗਿਆ ਅਲਬਕਸ ਦਾ, ਮਾਦਰ ਸਾਈਡ ਬਾਈ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਵਾਲੀ ਆ ਤੇ ਰਿਸ਼ਤੇਦਾਰੀ 'ਚ ਖੜੀ ਆ, ਦਿਖਾ ਵੀ ਦੇਵਾਂਗੇ। ਤੇ ਹੁਣ ਆ ਜਾ ਕਰੀ ਦੋ ਨੰਬਰ ਤੇ ਮੱਝ ਆ ਵੀ ਬਾਈ ਕੋ ਨੀਲੀ ਦੀ ਆ, ਇਹ ਵੀ ਪਿਓਰ ਨੀਲੀ ਰਾਵੀ ਚ ਆ ਗਈ। ਕੱਟ ਘੋਟੇ ਨੂੰ ਵੀ ਬਹੁਤ ਚੰਗਾ, ਮੱਝ ਨੂੰ ਥੋੜਾ ਡਰਦੀ ਆ ਨਾ।
ਹਾਂ, ਥੋੜਾ ਜਿਹਾ ਉਪਰਾ ਕਰ ਦਿਓ।
ਹਾਂ, ਸਮਾਂ ਹੈਗਾ ਦੁਪਹਿਰ ਕ ਦਾ, ਉਹ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ। ਤੇ ਪਿਓਰ ਨੀਲੀ ਚ ਆ ਗਈ, ਜਿਵੇਂ ਕਿਸੇ ਸੱਜਣ ਨੇ ਨਾ ਬੱਚੇ ਤਿਆਰ ਕਰਨ ਵਾਸਤੇ ਲੈਣੀ ਆ। ਤੇ ਚਮੜਾ ਬਿਲਕੁਲ ਬਾਈ ਪਤਲਾ ਆ ਗਿਆ ਹਨਾ, ਬਰੀਕ ਚਮੜੇ ਚ ਆ ਗਈ।
ਹਾਂ ਪੂਰੇ। ਹਾਂਜੀ ਵੀਰੇ।
ਡਰਦੀ ਤਾਂ ਨਹੀਂ, ਤੁਰ ਪੂਗੀ?
ਹਾਂ ਹਾਂ, ਤੁਰ ਪਊਗੀ ਵੀਰੇ।
ਕਿਹੜਾ ਸੂਆ ਸੂਆ ਬਾਈ ਇਹ?
ਇਹ ਬਈ ਆਪਾਂ ਤੀਜਾ ਸੂਆ ਕਹਿ ਕੇ ਦਿੰਦੇ ਹਾਂ, ਅਗਲਾ ਭਾਵੇਂ ਚੌਥਾ ਮੰਨ ਲੈ।
ਠੀਕ ਆ ਗੱਲ ਆ।
ਹਾਂ।
ਬਾਈ ਕਹਿੰਦਾ ਆਪਾਂ ਤੀਜਾ ਸੂਆ ਆਖਾਂਗੇ, ਕਿਉਂਕਿ ਬਿਲਕੁਲ ਬਰੀਕ ਚਮੜੇ ਚ ਆ ਗਈ, ਪਤਲੇ ਚਮੜੇ ਚ, ਤੇ ਨਾਲ ਇਹਦੇ ਕੱਟੀ ਆ ਹਨਾ।
ਹਾਂ ਬਈ, ਆਹ ਕੱਟੇ ਆ।
ਤੇ ਸੀਮਨ ਇਹਦੇ ਜਿੱਦਾਂ ਦਾ ਲਾ ਦੋਗੇ ਸੱਜਣੋ, ਬੱਚਾ ਉਦਾਂ ਦਾ ਹੀ ਪਾ ਦੂ। ਜਿਵੇਂ ਆ ਬਾਈ ਨੇ ਨਾ ਮੋਹਰਾ ਦਾ ਸੀਮਨ ਲਾਤਾ ਇਹਦੇ, ਇਹਨੇ ਮੋਹਰਾ ਦੀ ਪਿਓਰ ਮੋਹਰਾ ਦੀ ਕੱਟੀ ਦੇਤੀ।
ਹਾਂਜੀ ਹਾਂਜੀ
ਵੀ ਇਹ ਖਾਸੀਅਤ ਵੀ ਹੈ ਇਸ ਮੱਝ 'ਚ ਇੱਕ, ਵੀ ਜਿੱਦਾਂ ਦੇ ਇਹਦੇ ਸੀਮਨ ਲਾਉਂਗੇ ਬੱਚੇ ਮੋਹਰਾ ਦੇ ਵੀ ਪਾਈ ਜਾਊ ਤੇ ਨੀਲੀ ਦੇ ਤਾਂ ਇਹਨੇ ਟੌਪ ਦੇ ਪਾਈ ਦੇਣੇ ਆ।
ਹਾਂਜੀ ਵੀਰੇ।
ਕਿੰਨਾ ਕੁ ਦੁੱਧ ਤਿਆਰੀ ਆ ਬਾਈ?
ਬਈ ਦੁੱਧ ਇਹ ਚੱਲਦੀ ਸੀ ਆਪਣੇ ਬਾਰਾਂ ਤੇਰਾਂ ਚੱਲੀ ਜਾਂਦੀ ਸੀ, ਇਹਦੇ ਥੋੜੇ ਜਿਹੇ ਨੌ ਵਧੇ ਸੀ, ਉਹ ਬਣਵਾਤੇ ਸੀ। ਇਸ ਟਾਈਮ ਜਿਹੜਾ ਹੈਗਾ ਪੂਰਾ ਨੈਟ ਉਹ ਦਸ ਲੀਟਰ ਆ।
ਉਹਦੇ ਕਰਕੇ ਥੋੜਾ ਡਰ ਗਈ।
ਹਾਂ, ਉਹਦਾ ਕਰਕੇ ਥੋੜਾ ਘਟਾ ਗਈ।
ਠੀਕ ਆ ਗੱਲ।
ਹਾਂ, ਬਾਰਾਂ ਤੇਰਾਂ ਤੇ ਇੱਕ ਨੰਬਰ ਆ, ਪੂਰੀ ਸਾਫ਼ ਪੋਲੀ ਆ।
ਤੇ ਬਾਰਾਂ ਤੇਰਾਂ ਤੇ ਚੱਲਦੀ ਸੀ। ਚੋਣ ਚਵਾਉਣ ਦੀ ਕਿਵੇਂ ਆ? ਗਰਮ ਗੁਰਮ ਚੋਣ ਵੇਲੇ ਸ਼ਰਲਾ ਛਿੱਟਾ ਟੈਟ ਫੈਟ?
ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ ਵੀਰੇ। ਹੈਂ?
ਸ਼ਰਲਾ ਛਿੱਟਾ ਤਾਂ ਨਹੀਂ ਕੋਈ?
ਨਾ ਨਾ, ਕੋਈ ਚੱਕਰ ਨਹੀਂ ਵੀਰੇ, ਸੌ ਚੋਂ ਸੌ ਆ।
ਸੌ ਦੀ ਸੌ ਚ ਬਾਈ। ਆ ਧੋਰ ਮਾੜੀ ਜੀ ਖੋਲ ਕੇ ਪਰਲੇ ਪਰਲੇ ਗੇਟ ਤੋੜ ਦੀ, ਥੋੜਾ ਜਿਹਾ ਡਰੂ ਵੀ ਜ਼ਰੂਰ।
ਥੋੜਾ ਧਿਆਨ ਨਾਲ ਦਿਖਾ ਦੀ ਗੈਰੀ। ਤੇ ਆ ਗਈ ਨੀਲੀ ਚ, ਸੂਆ ਬਾਈ ਕਹਿੰਦਾ ਤੀਜਾ, ਜਿਵੇਂ ਭਰਾ ਕਮੈਂਟ ਕਰ ਦਿੰਦੇ ਨੇ, ਉਹ ਬਾਈ ਕਹਿੰਦਾ ਚਾਹੇ ਚੌਥਾ ਮੰਨ ਲਿਓ, ਕਿਉਂਕਿ ਬਾਈ ਵਪਾਰ ਦਾ ਕੰਮ ਤਾਂ ਨਹੀਂ ਬਾਈ ਆਪਣਾ।
ਨਹੀਂ ਨਹੀਂ ਬਈ, ਘਰੇਲੂ ਰੱਖਿਆ ਆਪਣੇ ਤਾਂ।
ਅੱਗੇ ਤੇ ਮੈਂ ਬਾਅਦ ਚੋਂ ਕਮੈਂਟ ਆਈ ਜਾਣ ਵੀ ਯਾਰ ਬਾਈ ਤਾਂ ਵਪਾਰ ਦਾ ਕੰਮ ਕਰਦਾ ਸੀ, ਵਪਾਰ ਵਾਲਾ ਸੀਨ ਨਹੀਂ ਹੈਗਾ ਬਾਈ ਕਹਿੰਦਾ। ਤੇ ਬਾਕੀ ਪਸ਼ੂ ਸੱਜਣੋਂ ਬਾਈ ਕੋਲ ਕਾਫੀ ਰੱਖੇ ਹੋਏ ਸੀ, ਕੁਛ ਪਸ਼ੂ ਬਾਈ ਕਹਿੰਦਾ ਪਹਿਲਾਂ ਸੇਲ ਕਰਤੇ, ਤੇ ਬਾਹਰ ਬੂਰ ਜਾਣ ਦਾ ਹਨਾ ਕਈ ਵਾਰੀ ਨਵੇਂ ਮੁੰਡਿਆਂ ਦਾ ਬਣ ਜਾਣਾ ਸਬੱਬ, ਉਹਦੇ ਕਰਕੇ ਬਾਈ ਕਹਿੰਦਾ ਸੇਲ ਕਰ ਦੇਣਾ। ਲਿਆ ਲਿਆ ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਲਿਆ ਲੈ ਚੱਲ ਲੈ ਚੱਲ ਬਾਈ। ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਆ ਗਈ ਪਿਓਰ ਨੀਲੀ ਚ। ਹਾਲ ਫਿਲਹਾਲ ਦਸ ਇੱਕ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ। ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਬਾਈ?
ਇਹ ਦੋ ਮਹੀਨੇ ਹੋਇਆ ਬਈ ਸਹੀ।
ਦੋ ਮਹੀਨੇ।
ਹਾਂ ਬਈ।
ਵਪਾਰੀਆਂ ਵਾਲਾ ਕੰਮ ਨਹੀਂ ਵੀ ਜਿਵੇਂ ਕਹਿੰਦੇ ਡੇਢ ਕੁ ਹੋ ਗਿਆ, ਸਵਾ ਕੁ ਹੋ ਗਿਆ, ਪੂਰੇ ਦੋ ਦੀ ਆ।
ਨਹੀਂ ਨਹੀਂ ਵੀਰੇ, ਦੋ ਮਹੀਨੇ ਦੀ। ਹਾਂ, ਜਿਹੜੀ ਗੱਲ ਆ ਜਾਇਜ਼।
ਗੱਬਣ ਗੱਬਣ ਗੁੱਬਣ ਦਾ ਨਹੀਂ ਕਰਾਈ ਬਾਈ ਹਜੇ?
ਨਹੀਂ, ਹਲੇ ਨਹੀਂ ਬਈ।
ਠੀਕ ਹੈ ਗੱਲ।
ਹਾਂ ਬਈ, ਆ ਲੇਵੇ ਕੰਨੀ ਮਾਰ ਦੇ ਕੈਮਰਾ।
ਗੱਬਣ ਬਾਈ ਕਹਿੰਦਾ ਕਰਾਈ ਨਹੀਂ। ਤੇ ਲੇਵੇ ਦੀ ਆ ਗਈ ਪੱਧਰੀ, ਇੱਥੋਂ ਚੈੱਕ ਕਰਾ ਦੇ ਕਿਉਂਕਿ ਦੁਪਹਿਰ ਦਾ ਟਾਈਮ ਆ, ਉਹ ਹਿਸਾਬ ਨਾਲ ਦਿਖਾ ਦੇ। ਬਸ ਛੱਡ ਦੇ, ਪਰੇਸ਼ਾਨ ਨਾ ਕਰ। ਇਹਦਾ ਰੇਟ ਕੀ ਰਹੂਗਾ ਬਾਈ ਮੱਝ ਦਾ?
ਇਹਦਾ ਬਈ ਪਚੱਤਰ ਹਜ਼ਾਰ ਕਰਦੇ ਆ ਮੁੱਲ।
ਫਿਕਸ ਜੀ, ਜਮੀ ਜੇਬ 'ਚ ਜੇਬ 'ਚ ਹੀ ਪਾਉਣੇ ਆ ਪੈਸੇ ਅੱਜ ਆਪਾਂ ਨੇ, ਉਦੋਂ ਬਾਅਦ ਨਹੀਂ ਛੱਡਣਾ ਪੈਸਾ ਕੋਈ, ਜਮੀ ਫਿਕਸ ਕਰਨਾ ਕੰਮ।
ਬਸ ਤੂੰ ਕਰਾ ਦੇ ਵੀਰੇ, ਕੋਈ ਨਹੀਂ ਤੇ ਆ।
ਹੈ ਛੱਡ ਦਾਂਗੇ ਦੋ ਦੋ ਹਜ਼ਾਰ ਹੋਰ, ਤਿਹੱਤਰ ਦੀ ਹੋ ਜੂ,
ਹਾਂ, ਨਾ ਕੋਈ ਚੱਕਰ ਨਹੀਂ। ਹਾਂ, ਨਾ ਹਜ਼ਾਰ ਹੋਰ ਛੱਡ ਦਾ, ਬਹੱਤਰ ਦੀ ਕਰ ਦਾਂਗੇ।
ਬਹੱਤਰ ਦੀ ਦੇ ਦਾਂਗੇ।
ਹਾਂ ਬਈ।
ਠੀਕ ਹੈ ਗੱਲ। ਆ ਕੱਟੀ ਵੀ ਦੇ ਦਾਂਗੇ ਨਾਲ।
ਹਾਂ, ਨਾਲ ਹੀ ਕੱਟੀ ਆ ਬਈ ਇਹਦੇ।
ਠੀਕ ਠੀਕ ਹੈ ਗੱਲ, ਬੱਚੇ ਦੀ ਮਿਲਦੀ ਆ।
ਹਾਂ
ਤੇ ਨਾਲ ਸੱਜਣੋਂ ਬਾਈ ਕਹਿੰਦਾ ਕੱਟੀ ਆ ਇਹਦੇ, ਇਹ ਬਾਈ ਕਹਿੰਦਾ ਫਿਕਸ ਜੀ ਹੋ ਜੂ ਬਹੱਤਰ ਦੀ। ਤੇ ਜਿਹੜੇ ਰੇਟ ਨੇ, ਰੇਟ ਸੱਜਣਾ ਨੂੰ ਬੇਨਤੀ ਹੈ ਮੇਰੀ, ਕਿਉਂਕਿ ਰੇਟ ਹੈਗੇ ਨੇ ਬਿਲਕੁਲ ਫਿਕਸ ਜੇ, ਉਹਦੇ ਵਾਸਤੇ ਬਾਈ ਨੂੰ ਪਰੇਸ਼ਾਨ ਨਾ ਸੱਜਣ ਕੋਈ ਵੀ ਕਰੇ। ਤੇ ਹੁਣ ਗੈਰੀ ਮਾਰਦੇ ਆ ਬੱਚੀ ਦੇ ਕੈਮਰਾ, ਫੇਸ ਕੁਆਲਿਟੀ ਚੈੱਕ ਕਰਾ ਦੇ ਬੱਚੀ ਦੀ, ਬਹੁਤ ਸ਼ਾਨਦਾਰ ਹੈ।
ਹਾਂ ਬਈ।
ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਬਈ ਵੇਰਕਾ ਸੀਮਨ ਦੀ ਆਪ ਆ, ਵੇਰਕਾ ਹੀ ਲੱਗਿਆ ਹੋਇਆ ਇਹਦੇ।
ਅੱਛਾ, ਨੰਬਰ ਤਾਂ ਨਹੀਂ ਪਤਾ, ਪਰਫੂਗੀ ਇਹ, ਤੋੜ ਖੋਲ ਕੇ।
ਨਹੀਂ, ਨੰਬਰ ਤਾਂ ਨਹੀਂ ਪਤਾ ਬਈ। ਹਾਂ ਹਾਂ, ਤੁਰ ਪੂਗਾ। ਇਹਦੀ ਹਾਈਟ ਹੁਈਟ ਪੂਰੀ ਚੰਗੀ ਆ ਬਈ।
ਹਾਂ, ਕੱਦ ਇਹਦਾ ਆ ਗਿਆ ਫੁੱਲ ਵੱਡਾ। ਗੈਰੀ ਇੱਥੋਂ ਦਿਖਾ ਦੀ, ਇਹਦੇ ਕੱਦ ਦਾ ਆਈਡੀਆ ਕਰਾ ਦੀ, ਫੁੱਲ ਉੱਚੇ ਕੱਦ ਕਾਠ ਚ ਆ ਗਈ। ਸੂਆ ਕਿਹੜਾ ਸੂੰਦੀ ਆ ਬਾਈ?
ਬਈ ਦੂਜਾ ਸੂਆ।
ਪਹਿਲਣ ਨੇ ਜਮਾ ਜਾਇਜ਼ ਭਾਂਡੇ ਚ ਪਾਉਣ ਵਾਲਾ ਦੁੱਧ ਕਿੰਨਾ ਪਾਇਆ?
ਹਾਂ, ਪਹਿਲੇ ਸੂਏ ਨੇ ਬਾਈ ਲੀਟਰ ਦੁੱਧ ਪਾਇਆ ਵੀਰੇ।
ਬਾਈ ਲੀਟਰ ਆ ਪਹਿਲਣ ਦਾ ਬਾਈ ਕਹਿੰਦਾ ਬਾਈ ਕਿਲੋ ਦਾ ਰਿਕਾਰਡ ਹੈ।
ਹਾਂ,
ਤੇ ਬਾਈ ਇਹਦਾ ਸਮਾਂ ਕਿੰਨਾ ਕੁ ਪੈਂਡਿੰਗ ਆ ਹਾਲ ਫਿਲਹਾਲ
ਇਹਦਾ ਬਈ ਸਹੀ ਇੱਕ ਮਹੀਨਾ ਰਹਿੰਦਾ।
ਤਰੀਕ ਦੇ ਹਿਸਾਬ ਨਾਲ?
ਹਾਂ ਬਈ, ਸਹੀ ਇੱਕ ਮਹੀਨਾ।
ਇੱਕ ਮਹੀਨਾ ਪੈਂਡਿੰਗ ਆ ਗਿਆ।
ਹਾਂ ਵੀਰੇ।
ਤੇ ਵੇਰਕਾ ਤੂੰ ਗੱਬਣ ਹੈ, ਵੇਰਕਾ ਦੇ ਸੀਮਨ ਦੀ ਆਪ ਆ।
ਹਾਂਜੀ ਬਈ।
ਤੇ ਬਾਈ ਜਿਵੇਂ ਆਪਾਂ ਨੇ ਗੱਬਣ ਕਿਸੇ ਸੱਜਣ ਨੇ ਲੈਣੀ ਆ, ਥਣਾ ਥੁਣਾ ਦੀ ਗਾਰੰਟੀ ਦੇ ਦਾਂਗੇ ਇਹਦੀ?
ਹਾਂ ਹਾਂ ਬਈ, ਥਣਾ ਦੀ ਓਕੇ ਗਾਰੰਟੀ ਆਪਣੀ।
ਲੇਵਾ ਰੱਖਦੀ ਆ ਫਿਕਸ ਜਾਂ ਨਾਲ ਲੱਗਮਾ ਜਾਂ?
ਹਾਂ, ਫਿਕਸ ਆਰਡਰ ਦੀ ਹੈ ਬਈ।
ਲੇਵਾ ਸੱਜਣੋਂ ਬਾਈ ਕਹਿੰਦਾ ਬਿਲਕੁਲ ਫਿਕਸ ਜਿਹਾ ਰੱਖੂਗੀ ਨਾਲ ਲੱਗਮਾ, ਤੇ ਇੱਕ ਮਹੀਨਾ ਦਾ ਪੈਂਡਿੰਗ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਤੇ ਬਾਕੀ ਥਣ ਸੋਹਣਾ ਰੱਖਦੀ ਆ, ਮੁੱਠੀ ਵਾਲਾ ਥਣ ਕੱਢੂ ਹੱਥੀ ਚਵਾਈ ਵਾਲਾ, ਲੇਵਾ ਰੱਖੂਗੀ ਨਾਲ ਲੱਗਮਾ ਜਾਂ। ਤੇ ਕਰੀ ਇੱਥੋਂ ਕਰਾ ਦੀ ਚੈੱਕ, ਲੰਬੀ ਲੰਬੀ ਵੀ ਬਹੁਤ ਆ ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਹੋ ਸਕਦਾ ਵੀ ਦੰਦਾਂ 'ਚ ਵੀ ਹੋ ਸਕਦੀ ਆ ਮੇਰੇ ਹਿਸਾਬ ਨਾਲ ਕੁਆਲਿਟੀ ਆ ਵੱਛੀ ਦੀ।
ਹਾਂ ਪੂਰਾ। ਹਾਂ, ਦੰਦਾਂ 'ਚ ਹੀ ਆ। ਹਾਂ, ਕੱਦ ਘੱਟ ਦੇਖ ਵੀਰੇ ਇਹਦਾ ਪੂਰੀ।
ਇਹਦੇ ਇਹਦੇ ਪੈਸੇ
ਇਹਦਾ ਵੀਰੇ ਆਪਾਂ ਸੱਤਰ ਕਰਦੇ ਆ।
ਫਿਕਸ ਜਿਹਾ ਕੰਮ ਇਹਦਾ ਵੀ।
ਬਸ ਲੈਣ ਦੇਣ ਬਈ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਉਹੀ ਗੱਲ ਆ ਵੀ ਬਾਈਆਂ ਨੇ ਫੋਨ ਮਿਲਿਆ ਕੇ ਐਂ ਕਹਿਣਾ ਵੀ ਯਾਰ ਆਪਾਂ ਆਹ ਲੈਣੀ ਆ, ਆਪਾਂ ਆਹ ਲੈਣੀ ਆ, ਘਾਟ ਬਾਦ ਵਾਲਾ ਕੰਮ ਨਹੀਂ ਮੈਂ ਛੱਡਣਾ।
ਨਾ ਕੋਈ ਚੱਲ।
ਫਿਕਸੇ ਕਰਾਤਾ ਜਮੀ ਕੰਮ।
ਹਾਂ ਚੱਲ ਹਜ਼ਾਰ ਹੋਰ ਛੱਡ ਦੇ, ਛਿਆਹਠ ਦੀ ਦੇ ਦੇਣੀ ਆ।
ਛਿਆਹਠ ਦੀ ਦੇ ਦਾਂਗੇ।
ਹਾਂ, ਉਹ ਚ ਵੀ ਚੱਲ ਜਿਹੜੇ ਭੈਣ ਭਾਈ ਦਾ ਕੋਈ ਆਊਗਾ ਛੂਟ ਛਾਟ ਕਰ ਕਰ ਦਾਂਗੇ ਵੀਰੇ ਜ਼ਰੂਰ।
ਉਹ ਚ ਮਾਨਤਾਨ ਕਰ ਦਾਂਗੇ। ਜੇ ਇਹ ਸੱਜਣਾ ਤਿੰਨੀ ਪਸ਼ੂ ਲੈਣੇ ਹੋਏ ਕਿਸੇ ਬਾਈ,
ਤਿੰਨੇ ਫਿਰ ਹਾਂ ਉਹਦਾ ਫੁੱਲ ਮਾਨਤਾਨ ਕਰ ਦਾਂਗੇ ਵੀਰੇ।
ਹੋਰ ਵੀ ਕਰ ਦਾਂਗੇ ਉਹਦਾ।
ਹਾਂ, ਉਹ ਹੋਰ ਵੀ ਕਰ ਦਾਂਗੇ ਵੀਰੇ।
ਠੀਕ ਹੈ ਗੱਲ, ਬਾਈ ਕਹਿੰਦਾ ਮਾਨਤਾਨ ਯਾਰ ਜੇ ਤਿੰਨੇ ਕਿਸੇ ਨੇ ਲੈਣੇ ਆ ਪਸ਼ੂ ਸਾਰੇ ਬਾਈ ਨੇ ਸੇਲ ਕਰਨੇ ਆ, ਮਾਨਤਾਨ ਉਦਾਂ ਦਾ ਬਾਈ ਕਹਿੰਦਾ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਹਾਂ, ਪੂਰਾ ਸੱਤ ਸੌ ਪੂਰਾ ਨੌ ਸੌ ਸਤਵੰਜਾ ਜ਼ੀਰੋ ਸੱਤ ਜੀ।
ਨੰਬਰ ਸੱਜਣੋ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਤਿੰਨ ਪਸ਼ੂ ਨੇ, ਇੱਕ ਤਾਂ ਨੀਲੀ ਦਾ ਕੱਟਾ ਪਿਓਰ ਨੀਲੀ ਦਾ ਅਲਬਖਸ਼ ਦਾ ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਦਾ ਹੈ, ਤੇ ਇੱਕ ਆ ਪਿਓਰ ਨੀਲੀ ਦੀ ਮੱਝ ਆ ਬਾਈ ਕੋਲੇ, ਤੇ ਇੱਕ ਆ ਗਈ ਵੇਰਕਾ ਦੇ ਸੀਮਨ ਦੀ ਬੱਛੀ। ਜਗ੍ਹਾ ਜਿਹੜੀ ਜਗ੍ਹਾ ਆ ਗਈ ਬਠਿੰਡੇ 'ਚ ਚਾਰ ਕਿਲੋਮੀਟਰ ਬਾਹਰਲੇ ਬੰਨੇ ਆ ਗਈ, ਗੋਨਿਆਣਾ ਰੋਡ, ਆਦਰਸ਼ ਨਗਰ, ਇਕੱਤੀ ਨੰਬਰ ਗਲੀ ਆ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।